ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਰਮਨਜੀਤ ਸਿੰਘ ਸਿੱਕੀ ਅੱਜ ਉਹਨਾਂ ਦੇ ਹਲਕੇ ਖਡੂਰ ਸਾਹਿਬ ਦੇ ਵਿੱਚ ਜਿਹੜੇ ਆ ਕਿ ਪ੍ਰੋਗਰਾਮ ਰੱਖੇ ਸੀ। ਔਰ ਉਸ ਤੋਂ ਪਹਿਲਾਂ ਜਿਹੜਾ ਕਿ ਮੈਂ ਜਿੱਥੇ ਵੀ ਜਾਂਦਾ, ਕਿਉਂਕਿ ਇਹ ਗੁਰੂਆਂ ਦੀ ਧਰਤੀ ਹੈ, ਪਹਿਲਾਂ ਨਤਮਸਤਕ ਹੋਣਾ ਸਾਡਾ ਫਰਜ਼ ਬਣਦਾ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜਾ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਔਰ ਇਹ ਅੱਜ ਸਾਡੇ ਜਿਹੜੇ ਆ ਕਿ ਅੱਜ ਦੇ ਸਾਰਾ ਦਿਨ ਦੇ ਜਿਹੜੇ ਪ੍ਰੋਗਰਾਮ ਅੱਜ ਸ੍ਰੀ ਖਡੂਰ ਸਾਹਿਬ ਹਲਕੇ 'ਚ ਹੀ ਨੇ। ਬਹੁਤ ਬਹੁਤ ਸਾਰੇ ਬੰਦੀ ਸਿੰਘ ਨੇ। ਮੈਂ ਅੱਗੇ ਵੀ ਇੱਕ ਬੇਨਤੀ ਕੀਤੀ ਮੈਂ ਭਾਈ ਸਾਹਿਬ ਨੂੰ ਕਿ ਅੱਜ ਤਾਂ ਲਾਸਟ ਡੇਟ ਆ, ਪਰ ਜਿਹੜੇ ਅੰਦਰ ਵਿਚਾਰੇ ਬੈਠੇ ਨੇ ਉਹਨਾਂ ਸਾਰਿਆਂ ਦੇ, ਜਿਵੇਂ ਹੁਣ ਬਾਜੇ ਕੇ ਆ, ਬਾਜੇ ਕੇ ਪ੍ਰਧਾਨ ਮੰਤਰੀ, ਉਹਦੇ ਵੀ ਬਿੱਟੂ ਦੇ ਮੁਕਾਬਲੇ ਕਾਗਜ਼ ਭਰਾਉਂਦੇ, ਜਿਹੜੇ ਬਾਕੀ ਗਏ ਉਹਨਾਂ ਦੇ ਵੀ ਭਰਾਉਂਦੇ। ਇੱਕ ਦਾ ਹੱਲ ਹੋ ਸਕਦਾ ਤੇ ਬਾਕੀ ਆਪਾਂ ਅੰਦਰ ਥੋੜੀ ਛੱਡਣੇ ਜਿਹੜੇ ਸਾਡੇ ਕਰਕੇ ਅੰਦਰ ਗਏ। ਗੱਲ ਤੇ ਇਹ ਹੈ ਕਿ ਜੀਰਾ ਤਾਂ ਹੁਣ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਆ। ਇਹਨੂੰ ਪੁੱਛੋ ਕਿ ਕਿਸੇ ਗੱਲ ਤੇ ਖੜਦਾ ਹੈਗਾ। ਪਹਿਲੀ ਗੱਲ ਤੇ ਇਹ ਆ ਕਿ ਮੈਂ ਗੱਲ ਕਹਿਣਾ ਕਿ ਬਾਕੀ ਗੱਲਾਂ ਦਾ ਜਵਾਬ ਬਾਅਦ ਚ ਦਿਆਂਗੇ। ਲੋਕਾਂ ਦੀ ਕਚਹਿਰੀ 'ਚ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਇਹਨੂੰ ਦੱਸੇ ਡੇਟ ਦੇਵੇ ਕਿਦਣ ਡੋਪ ਟੈਸਟ ਕਰਾਉਣਾ ਤੇ ਮੈਂ ਕਰਾਉਣ ਨੂੰ ਤਿਆਰ ਹਾਂ, ਪਰ ਮੈਂ ਕਹਿੰਦਾ ਅੱਜ ਹੀ ਕਰਾਵੇ, ਹੋਰ ਚਾਰਾਂ ਦਿਨਾਂ ਨੂੰ ਮੁੜ ਕੇ ਫੀਮ ਤੇ ਚਿੱਟਾ ਛੱਡ ਕੇ ਕਰਾਵੇ, ਉਹਦਾ ਕੋਈ ਫਾਇਦਾ ਨਹੀਂ। ਇਲੈਕਸ਼ਨ ਹੁਣ ਚੱਲਦੇ ਪਏ, ਹੁਣ ਡੋਪ ਟੈਸਟ ਹੋਣਾ ਚਾਹੀਦਾ। ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਰਮਨਜੀਤ ਸਿੰਘ ਸਿੱਕੀ ਅੱਜ ਉਹਨਾਂ ਦੇ ਹਲਕੇ ਖਡੂਰ ਸਾਹਿਬ ਦੇ ਵਿੱਚ ਜਿਹੜੇ ਆ ਕਿ ਪ੍ਰੋਗਰਾਮ ਰੱਖੇ ਸੀ। ਔਰ ਉਸ ਤੋਂ ਪਹਿਲਾਂ ਜਿਹੜਾ ਕਿ ਮੈਂ ਜਿੱਥੇ ਵੀ ਜਾਂਦਾ, ਕਿਉਂਕਿ ਇਹ ਗੁਰੂਆਂ ਦੀ ਧਰਤੀ ਹੈ, ਪਹਿਲਾਂ ਨਤਮਸਤਕ ਹੋਣਾ ਸਾਡਾ ਫਰਜ਼ ਬਣਦਾ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜਾ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਔਰ ਇਹ ਅੱਜ ਸਾਡੇ ਜਿਹੜੇ ਆ ਕਿ ਅੱਜ ਦੇ ਸਾਰਾ ਦਿਨ ਦੇ ਜਿਹੜੇ ਪ੍ਰੋਗਰਾਮ ਅੱਜ ਸ੍ਰੀ ਖਡੂਰ ਸਾਹਿਬ ਹਲਕੇ 'ਚ ਹੀ ਨੇ। ਬਹੁਤ ਬਹੁਤ ਸਾਰੇ ਬੰਦੀ ਸਿੰਘ ਨੇ। ਮੈਂ ਅੱਗੇ ਵੀ ਇੱਕ ਬੇਨਤੀ ਕੀਤੀ ਮੈਂ ਭਾਈ ਸਾਹਿਬ ਨੂੰ ਕਿ ਅੱਜ ਤਾਂ ਲਾਸਟ ਡੇਟ ਆ, ਪਰ ਜਿਹੜੇ ਅੰਦਰ ਵਿਚਾਰੇ ਬੈਠੇ ਨੇ ਉਹਨਾਂ ਸਾਰਿਆਂ ਦੇ, ਜਿਵੇਂ ਹੁਣ ਬਾਜੇ ਕੇ ਆ, ਬਾਜੇ ਕੇ ਪ੍ਰਧਾਨ ਮੰਤਰੀ, ਉਹਦੇ ਵੀ ਬਿੱਟੂ ਦੇ ਮੁਕਾਬਲੇ ਕਾਗਜ਼ ਭਰਾਉਂਦੇ, ਜਿਹੜੇ ਬਾਕੀ ਗਏ ਉਹਨਾਂ ਦੇ ਵੀ ਭਰਾਉਂਦੇ। ਇੱਕ ਦਾ ਹੱਲ ਹੋ ਸਕਦਾ ਤੇ ਬਾਕੀ ਆਪਾਂ ਅੰਦਰ ਥੋੜੀ ਛੱਡਣੇ ਜਿਹੜੇ ਸਾਡੇ ਕਰਕੇ ਅੰਦਰ ਗਏ। ਗੱਲ ਤੇ ਇਹ ਹੈ ਕਿ ਜੀਰਾ ਤਾਂ ਹੁਣ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਆ। ਇਹਨੂੰ ਪੁੱਛੋ ਕਿ ਕਿਸੇ ਗੱਲ ਤੇ ਖੜਦਾ ਹੈਗਾ। ਪਹਿਲੀ ਗੱਲ ਤੇ ਇਹ ਆ ਕਿ ਮੈਂ ਗੱਲ ਕਹਿਣਾ ਕਿ ਬਾਕੀ ਗੱਲਾਂ ਦਾ ਜਵਾਬ ਬਾਅਦ ਚ ਦਿਆਂਗੇ। ਲੋਕਾਂ ਦੀ ਕਚਹਿਰੀ 'ਚ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਇਹਨੂੰ ਦੱਸੇ ਡੇਟ ਦੇਵੇ ਕਿਦਣ ਡੋਪ ਟੈਸਟ ਕਰਾਉਣਾ ਤੇ ਮੈਂ ਕਰਾਉਣ ਨੂੰ ਤਿਆਰ ਹਾਂ, ਪਰ ਮੈਂ ਕਹਿੰਦਾ ਅੱਜ ਹੀ ਕਰਾਵੇ, ਹੋਰ ਚਾਰਾਂ ਦਿਨਾਂ ਨੂੰ ਮੁੜ ਕੇ ਫੀਮ ਤੇ ਚਿੱਟਾ ਛੱਡ ਕੇ ਕਰਾਵੇ, ਉਹਦਾ ਕੋਈ ਫਾਇਦਾ ਨਹੀਂ। ਇਲੈਕਸ਼ਨ ਹੁਣ ਚੱਲਦੇ ਪਏ, ਹੁਣ ਡੋਪ ਟੈਸਟ ਹੋਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।